ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਿਊ ਲਾਂਚ ਪਲੋਟਡ ਟਾਊਨਸ਼ਿਪ ਦੇ ਬਾਰੇ, ਜੋ ਕਿ ਲੋਕੇਟਿਡ ਹੈ ਆਪ ਜੀ ਦੇ ਆਪਣੇ ਸ਼ਹਿਰ ਡੇਰਾਬੱਸੀ ਵਿੱਚ। ਇਹ ਇੱਕ ਬਹੁਤ ਹੀ ਪ੍ਰੀਮੀਅਮ ਟਾਊਨਸ਼ਿਪਸ ਹੈਗੀਆਂ ਨੇ, ਜਿੱਥੇ ਨਵੇਂ ਪਲਾਟ ਲਾਂਚ ਕੀਤੇ ਜਾ ਰਹੇ ਨੇ। ਇਹ ਪੁੱਡਾ ਅਪਰੂਵ, ਗਮਾਡਾ ਅਪਰੂਵ ਔਰ RERA ਅਪਰੂਵ ਵੀ ਰਹਿਣਗੇ। ਇਸ ਦੇ ਇਲਾਵਾ ਕੁਝ ਪਲਾਟਸ ਐਮਸੀ ਅਪਰੂਵ ਵੀ ਸਾਡੇ ਕੋਲ ਆਪਸ਼ਨ ਹੈਗੇ ਨੇ, ਜਿਹਦੇ ਵਿੱਚ ਆਪ ਜੀ ਆਪਣੇ ਵਾਸਤੇ ਲੈ ਸਕਦੇ ਹੋ ਅੱਸੀ ਗਜ, ਸੌ ਗਜ, ਇੱਕ ਸੌ ਪੰਦਰਾਂ ਗਜ, ਇੱਕ ਸੌ ਪੱਚੀ ਗਜ ਜਾਂ ਡੇਢ ਸੌ ਗਜ ਤੱਕ ਦੇ ਪਲਾਟਸ। ਔਰ ਨਾਲ ਹੀ ਇਹਦੇ ਵਿੱਚ ਸਾਨੂੰ ਪੇਮੈਂਟ ਪਲਾਨ ਵੀ ਅੱਛਾ ਮਿਲਦਾ ਹੈ। ਇੱਕ ਸਾਲ ਵਿੱਚ ਪੇਮੈਂਟ ਕਰਨ ਦਾ ਮੌਕਾ ਮਿਲਦਾ ਹੈ, ਜਿਹਦੇ ਪ੍ਰਪੋਜ਼ ਪੇਮੈਂਟ ਪਲਾਨ ਪੱਚੀ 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 ਦਾ ਪੇਮੈਂਟ ਪਲਾਨ ਹੈ, ਯਾਨੀ ਕਿ ਚਾਰ ਪਾਰਟ ਵਿੱਚ ਅਸੀਂ ਪੇਮੈਂਟ ਕਰਨੀ ਹੈ। ਔਰ ਨਾਲ ਹੀ ਇਹਦੇ ਵਿੱਚ ਤੁਹਾਨੂੰ ਲੋਨ ਫੈਸਿਲਿਟੀ ਵੀ ਮਿਲਦੀ ਹੈ, ਯਾਨੀ ਸੱਤਰ ਪਰਸੈਂਟ ਤੱਕ ਤੁਹਾਨੂੰ ਇਹਦੇ ਵਿੱਚ ਬੈਂਕ ਤੋਂ ਲੋਨ ਆਪਸ਼ਨ ਵੀ ਅਵੇਲੇਬਲ ਹੈ। ਪੱਚੀ ਲੱਖ ਤੋਂ ਨਿਵੇਸ਼ ਸ਼ੁਰੂ ਹੁੰਦਾ ਹੈ। ਲੋਕੇਸ਼ਨ ਬਹੁਤ ਪ੍ਰਾਈਮ ਹੈ। ਅਗਰ ਗੱਲ ਕਰਾਂ ਲੋਕੇਸ਼ਨ ਦੀ ਤੇ propose P R twelve road, airport road ਤੇ ਇਹ ਲੋਕੇਟਡ ਰਹਿਣਗੇ। ਨਾਲ ਹੀ ਅੰਬਾਲਾ ਚੰਡੀਗੜ੍ਹ ਹਾਈਵੇ, ਜੋ ਕਿ ਇਸ ਤੋਂ ਕਰੀਬ ਡੇਢ ਕਿਲੋਮੀਟਰ ਡਿਸਟੈਂਸ ਰਹੇਗਾ। ਔਰ ਨਾਲ ਹੀ ਇਹਦੇ ਵਿੱਚ ਆਪ ਜੀ ਨੂੰ ਐਂਟਰ ਕਰਨ ਦਾ ਸਹੀ ਟਾਈਮ ਹੈ, ਕਿਉਂਕਿ ਇਹੀ ਇਹ ਟਾਈਮ ਹੁੰਦਾ ਹੈ ਜਦ ਤੁਸੀਂ ਆਪਣੀ ਬੁਕਿੰਗ ਕਰਵਾ ਕੇ ਐਂਟਰ ਕਰਦੇ ਹੋ। ਔਰ ਅਗਰ ਤੁਸੀਂ ਐਂਡ ਯੂਜ਼ਰ ਹੋ ਤੇ ਤੁਹਾਨੂੰ ਇੱਕ ਬਹੁਤ ਅੱਛਾ ਪੇਮੈਂਟ ਪਲਾਨ ਔਰ ਬਹੁਤ ਅੱਛਾ ਪ੍ਰਾਈਸ ਮਿਲਦਾ ਹੈ। ਅਗਰ ਤੁਸੀਂ ਇਨਵੈਸਟਰ ਹੋ ਤੇ ਤਾਂ ਵੀ ਤੁਹਾਨੂੰ ਇੱਥੇ ਸਹੀ ਟਾਈਮ ਤੇ ਐਂਟਰ ਤੇ ਵਿਦ ਪ੍ਰੋਫਿਟ ਐਗਜ਼ਿਟ ਕਰਨ ਦਾ ਇਹਦਾ ਮੌਕਾ ਮਿਲਦਾ ਹੈ। ਔਰ ਬਾਕੀ ਤੁਸੀਂ ਜਾਣੂ ਹੋ ਕਿ ਇਸ ਵੇਲੇ ਗ੍ਰੇਟਰ ਮੋਹਾਲੀ ਦਾ ਏਰੀਆ, ਜਿਹਦੇ ਵਿੱਚ ਅੱਜ ਸਾਡਾ ਸ਼ਹਿਰ ਡੇਰਾਬੱਸੀ ਵੀ ਆ ਚੁੱਕਾ ਹੈ, ਇਹ ਗ੍ਰੇਟਰ ਮੋਹਾਲੀ ਦੇ ਅੰਡਰ ਆ ਜਾਂਦਾ ਹੈ। ਔਰ ਅੱਗੋਂ ਵੀ ਫਿਊਚਰ ਇਸੀ ਏਰੀਆ ਦਾ ਹੀ ਹੈ ਔਰ ਲੌਂਗ ਟਾਈਮ ਜਾਂ ਸ਼ਾਰਟ ਟਾਈਮ ਇੱਥੇ ਤੁਹਾਨੂੰ ਅੱਛੀ ਐਪਰੀਸੀਏਸ਼ਨ ਮਿਲੇਗੀ। ਔਰ ਪੱਚੀ ਲੱਖ ਤੋਂ ਨਿਵੇਸ਼ ਸ਼ੁਰੂ ਹੋਣ ਦੇ ਨਾਲ ਹੀ ਇਹਦੇ ਵਿੱਚ ਅੱਜ ਤੁਹਾਨੂੰ ਮੌਕਾ ਹੈ, ਤੁਸੀਂ ਅੱਛੀ ਪ੍ਰਾਪਰਟੀ ਖਰੀਦ ਸਕਦੇ ਹੋ ਤੇ ਉੱਥੇ ਆਪਣਾ ਘਰ ਬਣਾ ਕੇ ਰਹਿ ਵੀ ਸਕਦੇ ਹੋ ਜਾਂ ਇਹਨੂੰ ਰੈਂਟ ਆਊਟ ਕਰ ਸਕਦੇ ਹੋ, ਕਿਰਾਏ ਤੇ ਦੇ ਸਕਦੇ ਹੋ, ਜਾਂ ਫਿਰ ਇਸ ਨੂੰ ਤੁਸੀਂ ਬੁੱਕ ਕਰਵਾ ਕੇ ਆਪਣਾ ਪ੍ਰੋਫਿਟ ਬੁੱਕ ਕਰਕੇ ਐਗਜ਼ਿਟ ਵੀ ਕਰ ਸਕਦੇ ਹੋ। ਔਰ ਮੈਂ ਆਪ ਜੀ ਨੂੰ ਰਿਕਮੈਂਡ ਕਰਾਂਗਾ ਕਿ ਇੱਕ ਵਾਰੀ ਤੁਸੀਂ ਸਾਨੂੰ ਕੰਟੈਕਟ ਕਰੋ, ਇੱਥੇ ਆਓ, ਵਿਜ਼ਿਟ ਕਰੋ ਤੇ ਤੁਹਾਨੂੰ ਇਹ ਆਪਸ਼ਨ ਬਹੁਤ ਅੱਛੀ ਲੱਗੇਗੀ। ਜੇਕਰ ਆਪ ਜੀ ਨੂੰ ਸਾਡਾ ਵੀਡੀਓ ਚੰਗਾ ਲੱਗਾ ਹੋਵੇ ਤੇ ਪਲੀਜ਼ ਆਪ ਜੀ ਇਸ ਨੂੰ ਲਾਈਕ ਕਰੋ। ਜੇਕਰ ਆਪ ਜੀ ਪ੍ਰਾਪਰਟੀ ਖਰੀਦਣ ਵਾਸਤੇ ਕਿਸੇ ਕੀ ਸਹਾਇਤਾ ਕਰਨਾ ਚਾਹੁੰਦੇ ਹੋ ਤੇ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਔਰ ਸਾਨੂੰ ਇੱਦਾਂ ਦੀ ਹੋਰ ਵੀਡੀਓ ਬਣਾਉਣ ਵਾਸਤੇ ਮੋਟੀਵੇਟ ਕਰਨ ਲਈ ਪਲੀਜ਼ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।